ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇੱਕ ਬਹੁਤ ਹੀ ਸਨਸਨੀਖੇਜ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਨੂੰ ਕਾਲ ਆਂਦੀ ਹੈ ਜੀ ਤੇ ਪਤਾ ਲੱਗਦਾ ਇੱਕ ਲੜਕੀ ਜਿਹੜੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਨਗਰ ਵਿਖੇ ਜਿਹੜਾ ਰੇਲਵੇ ਟਰੈਕ ਹੈ ਉਹਦੇ ਉੱਤੇ ਜ਼ਖਮੀ ਹਾਲਤ ਵਿੱਚ ਤੜਪਦੀ ਹੋਈ ਮਿਲਦੀ ਹੈ, ਰੋਂਦੀ ਕਰਲਾਉਂਦੀ ਹੈ। ਉਹਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਔਰ ਮੌਕੇ ਤੇ ਉਸ ਮੁਹੱਲੇ ਦੇ ਕੁਝ ਵਾਸੀ ਜਿਹੜੇ ਆ ਉਹ ਸੈਰ ਕਰ ਰਹੇ ਸੀਗੇ ਤੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਇਨਸਾਨੀਅਤ ਸਮਝਦੇ ਹੋਏ ਲੜਕੀ ਨੂੰ ਜਿਹੜਾ ਸਹਾਰਾ ਦਿੱਤਾ, police ਨੂੰ ਇਨਫੋਰਮ ਕੀਤਾ ਔਰ ਪਤਾ ਲੱਗਾ ਕਿ ਉਸ ਤੋਂ ਬਾਅਦ police ਆਪਣੀ ਗੱਡੀ ਵਿੱਚ ਲੜਕੀ ਨੂੰ ਸਿਵਲ ਹਸਪੀਟਲ ਲੈ ਕੇ ਆਈ ਹੈ। ਔਰ ਤੁਸੀਂ ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਦੇਖ ਰਹੇ ਹੋ ਕਿ ਲੜਕੀ ਦਾ ਇਲਾਜ ਚੱਲ ਰਿਹਾ, ਪਰ ਲੜਕੀ ਦੀ ਜਿਹੜੀ ਥਾਈ ਹੈ ਉਹ ਉਹਦੇ ਤੇ ਜਿਹੜਾ ਕਾਫੀ ਸੱਟ ਲੱਗੀ ਹੈ, ਫ੍ਰੈਕਚਰ ਹੋਇਆ। ਔਰ ਨਾਲ ਦੀ ਨਾਲ police ਇਹ ਲੱਭਣ 'ਚ ਵੀ ਲੱਗੀ ਹੋਈ ਹੈ ਕਿ ਲੜਕੀ ਦੇ ਮਤਲਬ ਰਹਿਣਾ ਟਿਕਾਣਾ ਕਿੱਥੇ ਹੈ, ਮਾਤਾ ਪਿਤਾ ਕੌਣ ਹੈ, ਨਾਮ ਕੀ ਹੈ, ਕਿਉਂਕਿ ਜਿੰਨੀ ਕੁ ਅੰਦਰ ਜਾ ਕੇ ਮੈਂ ਵੀ ਗੱਲਬਾਤ ਦੇਖ ਕੇ ਆਇਆ ਤਾਂ ਪਤਾ ਲੱਗ ਰਿਹਾ ਕਿ ਲੜਕੀ ਥੋੜ੍ਹੀ ਅਪਸੈਟ ਹੈ। ਮੇਬੀ ਉਹ ਪੇਨ ਜ਼ਿਆਦਾ ਹੋ ਰਹੀ ਹੈ ਤਾਂ ਅਪਸੈਟ ਹੈ ਜਾਂ ਪਿੱਛੇ ਕੀ ਕਾਰਨ ਹੈ ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਪਰ ਲੜਕੀ ਜਿਹੜੀ ਹੈ ਉਹ ਅਪਸੈਟ ਲੱਗ ਰਹੀ ਹੈ। ਇਹ ਕੁਝ ਵੀਰ ਉੱਥੇ ਮੌਜੂਦ ਸੀਗੇ। ਭਾਜੀ, ਤੁਹਾਡਾ ਕੀ ਨਾਮ ਹੈ?
ਸਰ ਦੁਰਗੇਸ਼ ਨਾਮ।
ਦੁਰਗੇਸ਼।
ਹਾਂਜੀ।
ਦੁਰਗੇਸ਼, ਕੀ ਦੇਖਿਆ ਤੁਸੀਂ ਮੌਕੇ ਤੇ?
ਉਹ ਦੇਖਿਆ ਸੀ ਸਰ, ਪਹਿਲਾਂ ਤਾਂ ਸਾਨੂੰ ਚੀਕ ਸੁਣਾਈ ਦਿੱਤੀ ਸੀਗੀ ਸਰ।
ਚੀਕ ਸੁਣਾਈ ਦਿੱਤੀ ਜੀ।
ਹਾਂਜੀ, ਮਹੱਲੇ ਵਾਲੇ ਬੰਦਿਆਂ ਨੂੰ ਆਪਣੇ ਅਤੇ ਉਹ ਆ ਕੇ ਤਾਂ ਸਾਨੂੰ ਦੱਸੇ। ਅਸੀਂ ਗੁਰੂ ਤੇਗ ਬਹਾਦਰ ਨਗਰ ਹੈ ਜੀ, ਡਿਸਪੋਜ਼ਲ ਸਾਈਡ 'ਤੇ ਰਹਿੰਦੇ ਆ।
ਤੁਹਾਡਾ ਮਹੱਲਾ ਸ਼੍ਰੀ ਗੁਰੂ ਤੇਗ ਬਹਾਦਰ ਨਗਰ ਹੈ? ਓਕੇ।
ਅਤੇ ਉੱਥੋਂ ਫਿਰ ਸਾਨੂੰ ਮੈਂ ਥਾਣੇ 'ਚ ਫੋਨ ਕੀਤਾ, ਥਾਣੇ 'ਚ ਫੋਨ ਕੀਤਾ, ਭਾਜੀ ਨੇ ਕਿਹਾ ਚਲੋ ਸਾਨੂੰ ਪੀ ਸੀ ਆਰ ਭੇਜਦੇ, police ਵਾਲੇ ਭੇਜਦੇ ਆ। police ਵਾਲੇ ਆਏ, ਅਸੀਂ ਨਾਲ ਫਿਰ ਤੁਰ ਕੇ।
ਛੇਤੀ ਆ ਗਏ ਸੀ?
ਹਾਂਜੀ, ਉਦੋਂ ਹੀ ਆ ਗਏ ਸੀ ਸਰ।
ਠੀਕ ਹੈ।
ਫਿਰ ਅਸੀਂ ਨਾਲ ਹੀ ਤੁਰ ਕੇ ਉੱਥੇ ਗਏ, ਉੱਥੇ ਫਿਰ ਆਪਣਾ ਲੱਭੇ ਉੱਥੇ ਫਿਰ ਹੁਣ।
ਤੇ ਲੜਕੀ ਟਰੈਕ ਤੇ ਜਿੱਥੇ ਪਈ ਸੀਗੀ ਲੰਮੀ, ਉੱਥੋਂ ਉੱਪਰੋਂ ਡਿੱਗੀ ਹੈ ਕਿ ਤੁਰਦੀ ਡਿੱਗੀ ਹੈ?
ਹਾਂਜੀ ਹਾਂਜੀ। ਹੁਣ ਇੱਦਾਂ ਕੁਛ ਕਹਿ ਨਹੀਂ ਸਕਦੇ ਸਰ।
ਉਹਦੇ ਨਾਲ ਨੇੜੇ ਤੇੜੇ ਕੋਈ ਉੱਚੀ ਜਗ੍ਹਾ ਸੀਗੀ?
ਉੱਚੀ ਥਾਂ ਪੁਲ ਹੈਗਾ ਸਰ ਜੀ, ਟਰੈਕ ਤੋਂ ਉੱਪਰ ਪੁਲ ਹੈਗਾ, ਪੁਲ ਤੋਂ ਹੋ ਸਕਦਾ ਡਿੱਗ ਹੋਵੇ।
ਅੱਛਾ ਅੱਛਾ, ਟਰੈਕ ਦੇ ਉੱਤੇ ਪੁੱਲ ਆ, ਹੋ ਸਕਦਾ ਪੁਲ ਤੋਂ ਡਿੱਗੀ ਹੋਵੇ।
ਹਾਂਜੀ ਹਾਂਜੀ, ਹੋ ਸਕਦਾ ਡਿੱਗੀ ਹੋਵੇ। ਠੀਕ ਹੈ ਸਰ।
ਠੀਕ ਹੈ ਜੀ। ਲੜਕੀ ਕੋਲ ਕੋਈ ਫੋਨ ਸੀ?
ਇੱਕ ਫੋਨ ਟੁੱਟਿਆ ਮਿਲਿਆ ਸਰ, ਉਹ ਸਰ ਆਪਣਾ police ਵਾਲੇ ਸਰ ਨੂੰ ਦੇ ਦਿੱਤਾ ਸੀਗਾ ਸਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਸਰ।
ਤੇ police ਤਫਤੀਸ਼ 'ਚ ਜੁੜੀ ਹੋਈ ਆ?
ਹਾਂਜੀ ਹਾਂਜੀ, ਉਹ ਆਪਣੇ ਕੰਮ 'ਚ ਆਪਣੇ ਉਹਨਾਂ ਆਪਣੇ ਆਪਣੇ ਗੱਡੀ 'ਚ ਬਿਠਾ ਕੇ ਉਹ ਲੈ ਕੇ ਆਏ ਮੌਕੇ 'ਤੇ, ਐਂਬੂਲੈਂਸ ਦਾ ਵੇਟ ਵੀ ਨਹੀਂ ਕੀਤਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲੜਕੀ ਦੇ ਇੱਕ ਮੈਂ ਦੇਖਿਆ ਕਿ ਠੋਡੀ ਤੇ ਸੱਟ ਹੈ, ਬਾਕੀ ਮੇਰੇ ਖਿਆਲ ਸ਼ੋਲਡਰ 'ਚ ਸੱਟ ਸੱਟ ਹੈ ਤੇ ਥਾਈ 'ਚ, ਪੱਟ ਥਾਈ 'ਚ ਆ।
ਹਾਂਜੀ ਸਰ। ਸ਼ੋਲਡਰ ਦਾ ਅਤੇ ਇੱਥੇ ਵੀ ਹੋਇਆ ਸਰ। ਹਾਂਜੀ ਹਾਂਜੀ।
ਹੂੰ ਲੜਕੀ ਨੇ ਕੋਈ ਆਪਣਾ ਨਾਮ ਨੂੰ ਦੱਸਿਆ?
ਨਾ, ਉਹ ਤਾਂ ਡਿਸਟਰਬ ਹੀ ਲੱਗਦੇ ਆ ਸਰ, ਉਹਦਾ ਕੁਛ ਕੁਛ ਵੀ ਪੱਕਾ ਨਹੀਂ ਦੱਸ ਸਕਦੇ ਸਰ ਉਹ।
ਹੂੰ ਕੋਈ ਕਿਉਂਕਿ ਪਹਿਲਾਂ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਸ਼ਾਇਦ ਕਿਸੇ ਨੇ ਧੱਕਾ ਮਾਰਿਆ, ਜਾਂ ਹੁਣ ਆਪਾਂ ਸਮਝ ਪਾ ਰਹੇ ਹਾਂ ਕਿ
ਪਰ ਸਰ ਦੇਖੋ, ਇਹ ਤਾਂ ਹੁਣ ਜੇ ਇਨਕੁਆਇਰੀ ਹੋਊਗੀ ਫੇਰ ਪਤਾ ਲੱਗ ਸਕਦਾ ਆ, ਜੇ ਲੜਕੀ ਹੋਸ਼ 'ਚ ਆਊਗੀ ਫੇਰ ਪਤਾ ਲੱਗ ਸਕਦਾ, ਅਦਰਵਾਈਜ਼ ਕੁਛ ਨਹੀਂ ਕਹਿ ਸਕਦੇ।
ਹੋਸ਼ 'ਚ ਹੈ ਲੇਕਿਨ ਉਹ ਗੱਲਬਾਤ ਨਹੀਂ ਕਰ ਪਾ ਰਹੀ, ਆਪਣੀ ਗੱਲ ਕਨਵੇ ਨਹੀਂ ਕਰ ਪਾ ਰਹੀ, ਹੈ ਨਾ?
ਹਾਂਜੀ। ਨਹੀਂ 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 ਕਰ ਸਕਦੀ ਸਰ।
ਅੱਛਾ, ਤੁਸੀਂ ਫਿਰ ਸਾਰੇ ਜਣੇ ਨੇ police ਨੂੰ ਇਨਫੋਰਮ ਕੀਤਾ, police ਤੁਰੰਤ ਪਹੁੰਚ ਗਈ ਤੇ ਆਪਣੀ ਗੱਡੀ 'ਚ police ਲੜਕੀ ਨੂੰ ਲੈ ਕੇ ਆਈ।
ਹਾਂਜੀ ਹਾਂਜੀ ਹਾਂਜੀ, ਮੌਕੇ 'ਤੇ ਮੌਕੇ ਲੈ ਕੇ ਆਈ, ਲੈ ਕੇ ਆਈ ਸਰ, ਲੈ ਕੇ ਆਈ।
ਠੀਕ ਹੈ ਜੀ। ਹੁਣ ਲੜਕੀ ਦਾ ਇਲਾਜ ਚੱਲ ਰਿਹਾ, ਇਲਾਜ ਅਧੀਨ ਹੈ ਲੜਕੀ।
ਹਾਂਜੀ।
ਔਰ ਇੱਥੇ ਮੁਲਾਜ਼ਮ ਪਹੁੰਚੇ ਹੋਏ ਆ, ਏਐਸਆਈ ਸੁਰਿੰਦਰ ਜੀ ਨੇ ਔਰ ਮੁਨਸ਼ੀ ਅਜੇ ਕੁਮਾਰ ਤੇ ਬਾਕੀ ਹੋਰ ਜਿਹੜੇ ਮੁਲਾਜ਼ਮ ਇੱਥੇ ਪਹੁੰਚੇ ਹੋਏ ਆ। ਮਾਈਨਰ ਆਪਰੇਸ਼ਨ ਥੀਏਟਰ ਜਿੱਥੇ ਲੜਕੀ ਦਾ ਇਲਾਜ ਚੱਲ ਰਿਹਾ, ਉਹਦੀ ਥਾਈ ਨੂੰ ਜਿਹੜਾ ਆ ਉਹ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੇਨ ਕਿਲਰ ਦਿੱਤੀ ਗਈ ਹੈ ਔਰ ਪਰਿਵਾਰ ਨਾਲ ਜਿਹੜਾ ਰਾਬਤਾ ਬਣਾ ਲਿਆ ਗਿਆ ਲੜਕੀ ਦੇ, ਔਰ ਬਹੁਤ ਜਲਦੀ ਜਿਹੜਾ ਪਰਿਵਾਰ ਇੱਥੇ ਪਹੁੰਚ ਜਾਏਗਾ ਔਰ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਲੜਕੀ ਘਰੋਂ ਕਿਹਦੇ ਨਾਲ ਗਈ ਸੀਗੀ, ਕੌਣ ਲੈ ਕੇ ਗਿਆ। ਪਰ ਖਬਰ ਜਦੋਂ ਫੈਲੀ ਹੈ, ਉਹ ਜੰਗਲ ਦੀ ਅੱਗ ਵਾਂਗ ਫੈਲੀ ਹੈ ਕਿ ਇੱਕ ਲੜਕੀ ਜਿਹੜੀ ਹੈ ਉਹ ਰੇਲਵੇ ਟਰੈਕ ਤੇ ਜ਼ਖਮੀ ਹਾਲਾਤ ਵਿੱਚ ਪਈ ਹੈ, ਪਤਾ ਨਹੀਂ ਬਚਣਾ, ਪਤਾ ਨਹੀਂ ਨਹੀਂ ਬਚਣਾ। ਇਹ ਗੱਲ ਸਾਡੇ ਤੱਕ ਪਹੁੰਚੀ ਸੀ, ਤੁਰੰਤ ਅਸੀਂ ਪਹੁੰਚਦੇ। ਆਹ ਵੀਰਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਆਪਣਾ ਫਰਜ਼ ਸਮਝਿਆ, ਲੜਕੀ ਦੀ ਹੈਲਪ ਕੀਤੀ, ਉਹਦੀ ਮਦਦ ਕੀਤੀ, ਉਹਨੂੰ ਪੈਸੀਫਾਈ ਕੀਤਾ, ਕਿਉਂਕਿ ਬੰਦਾ ਘਬਰਾ ਜਾਂਦਾ, ਸੰਭਾਲਿਆ, ਉਹਦੀ ਮਦਦ ਕੀਤੀ। ਫਿਰ ਉਸ ਵੇਲੇ ਤੁਰੰਤ police ਨੂੰ ਕਾਲ ਕੀਤੀ, ਕਿਉਂਕਿ ਜ਼ਿੰਮੇਵਾਰ ਨਾਗਰਿਕ ਦਾ ਕੰਮ ਇਹੀ ਹੈ, ਉਸ ਵੇਲੇ police ਨੂੰ ਇਨਫੋਰਮ ਕਰਨਾ। police ਆਉਂਦੀ ਹੈ ਔਰ ਲੜਕੀ ਨੂੰ ਹਸਪਤਾਲ ਵਿਖੇ ਲਿਆਇਆ ਜਾਂਦਾ। ਪਿੱਛੇ ਲੰਘ ਲੈਂਦੋ ਜੀ, ਲੰਘੋ ਜੀ, ਲੰਘੋ ਜੀ। ਜੀ ਤੁਸੀਂ ਸਾਰੇ ਜਣੇ ਸ਼੍ਰੀ ਗੁਰੂ ਤੇਗ ਬਹਾਦਰ ਨਗਰ ਦੇ ਆ?
ਹਾਂਜੀ ਹਾਂਜੀ ਹਾਂਜੀ।
ਅੱਛਾ, ਮਦਦ ਲਈ ਆਏ ਇੱਥੇ?
ਹਾਂਜੀ, ਉਹ ਮਤ ਲਈ ਆਏ ਸੀ।
ਦੇਖੋ, ਇੱਕ ਇਹ ਇਹੋ ਜਿਹਾ ਜ਼ਮਾਨਾ ਕਿ ਸਕੇ ਨਹੀਂ ਆਉਂਦੇ, ਤੁਸੀਂ ਇੰਨੇ ਸਾਰੇ ਲੋਕ ਇੱਥੇ ਆ ਗਏ ਆ। ਅੱਛਾ, ਕੋਈ ਉਸ ਵੇਲੇ ਕੋਈ ਅੰਦਾਜ਼ਾ ਹੋਇਆ ਵੀ ਕੋਈ ਬੰਦਾ ਭੱਜ ਰਿਹਾ ਉੱਥੋਂ ਮੌਕੇ ਤੋਂ, ਜਾਂ ਲੜਕੀ ਨੇ ਕਿਹਾ ਮੈਨੂੰ ਕਿਸੇ ਨੇ ਧੱਕਾ ਮਾਰਿਆ?
ਨਹੀਂ ਸਰ, ਨਹੀਂ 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 ਇੱਦਾਂ ਕੋਈ ਗੱਲਬਾਤ ਨਹੀਂ ਕੀਤੀ ਨਾ।
ਕੋਈ ਨਹੀਂ ਪਤਾ, ਹੋ ਸਕਦਾ ਆਪ ਵੀ ਡਿੱਗੀ ਹੋਵੇ ਹਨੇਰੇ ਕਰਕੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਸਟਰੀਟ ਲਾਈਟ ਹੁੰਦੀ ਹੈ? ਹੈ ਨਹੀਂ, ਹਨੇਰਾ ਹੀ ਹੈ, ਪੂਰਾ ਹੀ ਹਨੇਰਾ, ਘੁੱਪ ਹਨੇਰਾ, ਫਿਰ ਚੋਰ ਚਿੱਕਮਾਂ ਦਾ ਵੀ ਡਰ ਰਹਿੰਦਾ ਹੋਣਾ।
ਨਹੀਂ, ਹਨੇਰਾ ਸਰ, ਪੂਰਾ ਹਨੇਰਾ ਸਰ। ਹਾਂਜੀ ਹਾਂਜੀ। ਹੋ ਤਾਂ ਰਹਿੰਦਾ, ਜੇ ਹਨੇਰੇ ਹੋਏ ਤਾਂ ਕੋਈ ਲੰਘਦਾ ਨਹੀਂ ਉੱਧਰੋਂ।
ਚਲੋ, ਕੁੜੀ ਦੇ ਚੰਗੇ ਭਾਗ ਕੇ ਮੌਕੇ ਤੇ ਤੁਸੀਂ ਲੰਘ ਰਹੇ ਸੀਗੇ ਜੀ। ਇੱਕ ਵਾਰੀ police ਮੁਲਾਜ਼ਮ ਅਤੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਰ, ਕੀ ਮਾਮਲਾ ਜੀ ਇਹ?
ਇਹ ਸਾਨੂੰ ਕਾਲ ਆਈ ਸੀਗੀ ਇੱਕ, ਉਹਦੇ ਸੰਬੰਧੀ ਅਸੀਂ ਮੌਕੇ 'ਤੇ ਪਹੁੰਚੇ।
ਜੀ ਜੀ
ਇਹ ਰੇਲਵੇ ਸਟੇ ਲਾਈਨ ਦਾ ਮਾਮਲਾ, ਉਹਨਾਂ ਨੂੰ ਜੀ ਆਰ ਪੀ
ਜੀ। ਪਰ ਪਬਲਿਕ ਨੇ ਤੁਹਾਡੀ ਤਾਰੀਫ ਕੀਤੀ ਹੈ ਜੀ, ਮੈਂ ਵੀ ਸ਼ਲਾਘਾ ਕਰਨੀ ਚਾਹਾਂਗਾ।
ਨਹੀਂ ਫਿਰ ਫਿਰ
ਕਹਿੰਦੇ ਕਿ ਤੁਰੰਤ police ਪਹੁੰਚਦੀ ਆਪਣੀ ਗੱਡੀ 'ਚ ਹੀ, ਐਂਬੂਲੈਂਸ ਦੀ ਵੀ ਵੇਟ ਨਹੀਂ ਕੀਤੀ ਜਾਂਦੀ, ਆਪਣੀ ਗੱਡੀ 'ਚ ਲੜਕੀ ਨੂੰ ਪਾ ਕੇ ਇਮੀਡੀਏਟਲੀ ਹਸਪੀਟਲ ਵਿਖੇ ਪਹੁੰਚਾਇਆ ਜਾਂਦਾ।
ਹਾਂਜੀ।
ਚਲੋ, ਇਹ ਸ਼ਲਾਘਾਯੋਗ ਕੰਮ ਹੈ। ਪਰ ਲੜਕੀ ਦੇ ਪਰਿਵਾਰ ਨਾਲ ਰਾਬਤਾ ਕਾਇਮ ਹੋ ਗਿਆ ਜੀ?
ਨਹੀਂ, ਹਜੇ ਕੋਈ ਬੂਝਾ ਨਹੀਂ, ਪਤਾ ਨਹੀਂ ਲੱਗਿਆ ਹੁੰਦਾ, ਕੋਸ਼ਿਸ਼ ਕਰ ਰਹੇ ਹਾਂ।
ਕੋਸ਼ਿਸ਼ ਕਰ ਰਹੇ ਹਾਂ। ਠੀਕ ਹੈ ਜੀ, ਬਹੁਤ ਸ਼ੁਕਰੀਆ। ਸਾਥੀਓ, ਸਿਵਲ ਹਸਪੀਟਲ ਤੋਂ ਮੈਡੀਕਲ ਅਫਸਰ ਡਾਕਟਰ ਗਗਨਪ੍ਰੀਤ ਜੀ ਸਾਡੇ ਨਾਲ ਹੈ। ਸਰ, ਇੱਕ ਲੜਕੀ ਲਿਆਂਦੀ ਗਈ ਬੜੀ ਹੀ ਬੁਰੀ ਕੰਡੀਸ਼ਨ ਵਿੱਚ, ਕਿੱਥੇ ਕਿੱਥੇ ਸੱਟਾਂ ਸੀ ਤੇ ਹੁਣ ਲੜਕੀ ਦੀ ਕਿਹੋ ਜਿਹੀ ਹਾਲਾਤ ਹੈ?
ਹਾਂਜੀ। ਇੱਕ ਸੱਟ ਉਹਦੇ ਲੈਫਟ ਥਾਈ 'ਤੇ ਹੈ ਅਤੇ ਓਪਨ ਫਰੈਕਚਰ ਹੈ, ਮਤਲਬ ਖੂਨ ਨਿਕਲਿਆ ਹੁੰਦਾ ਅਤੇ ਇੱਕ ਰਾਈਟ ਸਾਈਡ ਹਿਊਮਰਸ ਫਰੈਕਚਰ ਹੈ।
ਜੀ ਜੀ ਠੀਕ ਹੈ ਜੀ।
ਵੈਸੇ ਵਾਈਟਲ ਸਟੇਬਲ ਹੈ, ਦਵਾਈਆਂ ਦਵਾਈਆਂ ਸਾਰੇ ਰੱਖਤੇ ਹੈ ਅਤੇ ਔਰਥੋ ਸਰਜਨ ਨਾਲ ਗੱਲ ਹੋ ਚੁੱਕੀ ਹੈ।
ਜੀ ਜੀ। ਇੱਥੇ ਇਲਾਜ ਕਰੂੰਗੇ ਕਿ ਇੱਥੇ ਰੈਫਰ ਕਰੂੰਗੇ ਜੀ?
ਉਰੇ ਇਲਾਜ ਹੋਏਗਾ।
ਠੀਕ ਹੈ। ਤੇ ਲੜਕੀ ਸਰ ਹੁਣ ਸਟੇਬਲ ਹੈ, ਆਪਣਾ ਨਾਮ ਵਗੈਰਾ ਦੱਸ ਰਹੀ ਹੈ ਜੀ?
ਸਟੇਬਲ ਹੈ।
ਉਹਨੇ ਦੱਸਿਆ ਵੀ ਉਹਦਾ ਨਾਮ ਕੀ ਹੈ ਜੀ?
ਹਾਂਜੀ ਹਾਂਜੀ।
ਗੱਲਬਾਤ ਹੁਣ ਕੀਤੀ ਹੈ ਜੀ?
ਹਾਂਜੀ ਹਾਂਜੀ।
ਕਿਉਂਕਿ ਜਦੋਂ ਪਹਿਲਾਂ ਆਈ ਸੀ ਕਹਿੰਦੇ ਕਾਫੀ ਚੀਕਾਂ ਮਾਰ ਰਹੀ ਸੀ, ਬਿਲਕੁਲ ਵੀ ਸਟੇਬਲ ਨਹੀਂ ਸੀਗੀ, ਕਾਫੀ ਡਿਸਕੰਫਰਟ ਸੀ।
ਸਟੇਬਲ ਹੈ ਸੀ ਬਟ ਐਂਕਸ਼ੀਅਸ ਸੀ।
ਓਕੇ, ਘਬਰਾਈ ਹੋਈ ਸੀਗੀ।
ਹਾਂਜੀ।
ਤੇ ਸਰ, ਹੁਣ ਉਹਦੇ ਕੋਈ ਸਿਰ ਹੈਡ ਇੰਜਰੀ ਹੈਗੀ ਜੇ ਕੋਈ?
ਨਹੀਂ, ਕੋਈ ਹੈਡ ਇੰਜਰੀ ਪ੍ਰੈਜ਼ੈਂਟ ਨਹੀਂ ਹੈ।
ਬੋਡੀ ਪਾਰਟ ਤੇ ਹੀ ਹੈ ਜੀ?
ਹਾਂਜੀ।
ਤੇ ਫਿਰ ਇੱਥੇ ਸਾਰਾ ਟ੍ਰੀਟਮੈਂਟ ਹੋ ਜਾਏਗਾ? ਹੁਣ ਸਟੇਬਲ ਹੈ ਜੀ?
ਹਾਂਜੀ, ਹੋ ਜਾਏਗਾ। ਹਾਂਜੀ।
ਬਹੁਤ ਸ਼ੁਕਰੀਆ। ਸਾਥੀਓ, ਲੜਕੀ ਦਾ ਪਰਿਵਾਰ ਇੱਥੇ ਆ ਗਿਆ ਔਰ ਬੜੀ ਹੈਰਾਨੀ ਵਾਲੀ ਗੱਲ ਹੈ, ਲੜਕੀ ਦੇ ਪਰਿਵਾਰ ਨੇ ਇਹ ਗੱਲ ਦੱਸੀ ਹੈ ਕਿ ਲੜਕੀ ਘਰੋਂ ਦੋ ਵਜੇ ਦੀ ਲਾਪਤਾ ਹੈ ਔਰ ਪਰਿਵਾਰ ਜਿਹੜਾ ਪਰੇਸ਼ਾਨ ਸੀਗਾ। ਘਰੋਂ ਲੜਕੀ ਇਹ ਕਹਿ ਕੇ ਗਈ ਸੀ ਕਿ ਮੈਂ ਆਪਣੀ ਸਹੇਲੀ ਨੂੰ ਮਿਲਣ ਚੱਲੀ ਹਾਂ, ਪਰ ਵਾਪਸ ਨਹੀਂ ਆਈ। ਹੁਣ ਪਿੱਛੇ ਕੀ ਕੁੰਡੀ ਹੈ, ਕੀ ਕਾਰਨ ਹੈ, ਇਹ ਗੱਲ ਸਮਝ ਤੋਂ ਬਾਹਰ ਹੈ। police ਤਫਤੀਸ਼ 'ਚ ਜੁਟੀ ਹੋਈ ਹੈ ਔਰ ਪਰਿਵਾਰ ਨੇ ਇੱਕ ਗੱਲ ਹੋਰ ਕਹੀ, ਉਹ ਕਹਿੰਦੇ ਅਸੀਂ ਤੁਹਾਨੂੰ ਕਾਲ ਕਰਨ ਹੀ ਵਾਲੇ ਸੀਗੇ ਕਿ ਸਾਡੀ ਮਦਦ ਕਰੋ, ਸਾਡੀ ਬੇਟੀ ਮਿਲ ਨਹੀਂ ਰਹੀ। ਅ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਲੜਕੀ ਦੋ ਵਜੇ ਤੋਂ ਚੱਲ ਕਿੱਥੇ ਗਈ ਸੀ? ਹੋ ਸਕਦਾ ਘਰ ਵਾਪਸ ਆ ਰਹੀ ਹੋਵੇ, ਕਿਸੇ ਨੇ ਧੱਕਾ ਨਾ ਵੀ ਮਾਰਿਆ ਹੋਵੇ, ਕਿਉਂਕਿ ਇਹ ਸਭ ਕਿਆਫੇ ਨੇ, ਹਲੇ ਆਪਾਂ ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਕਰਦੇ। ਹੋ ਸਕਦਾ ਹਨੇਰੇ ਕਰਕੇ ਪੁਲ ਤੋਂ ਹੇਠਾਂ ਡਿੱਗ ਗਈ ਹੋਵੇ, ਕਿਉਂਕਿ ਜਿਹੜੇ ਇੱਥੇ ਅ, ਉਸ ਏਰੀਏ 'ਚ ਲੋਕ ਰਹਿੰਦੇ, ਉਹ ਕਹਿੰਦੇ ਕਿ ਉੱਥੇ ਲਗਾਤਾਰ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਲੁੱਟ ਖੋਹ ਹੁੰਦੀ ਰਹਿੰਦੀ, ਕਿਉਂਕਿ ਸਟਰੀਟ ਲਾਈਟ ਕੋਈ ਨਹੀਂ ਹੈ ਜਾਂ ਨਸ਼ੇੜੀ ਜਿਹੜੇ ਉਹਨਾਂ ਨੇ ਆਪਣਾ ਅੱਡਾ ਬਣਾਇਆ ਹੋਇਆ। ਹੁਣ ਪਤਾ ਨਹੀਂ ਪਿੱਛੇ ਕਾਰਨ ਕੀ ਹੈ, ਸੱਚਾਈ ਕੀ ਹੈ, ਸਾਨੂੰ ਸੱਚਾਈ ਕੁਝ ਨਹੀਂ ਪਤਾ। ਲੜਕੀ ਜਦੋਂ ਕੰਡੀਸ਼ਨ 'ਚ ਹੋਵੇਗੀ ਕਿ ਆਪਣੇ ਬਿਆਨ ਦੇ ਸਕੇ, ਉਦੋਂ ਉਹਦੇ ਨਾਲ ਗੱਲਬਾਤ ਹੋਵੇਗੀ ਤਾਂ ਦੱਸੇਗੀ। ਪਰ ਫਿਲਹਾਲ ਦੀ ਘੜੀ ਜਿਹੜਾ ਪਰਿਵਾਰ ਹੈ ਉਹ ਬਹੁਤ ਪਰੇਸ਼ਾਨ ਹੈ ਔਰ ਆਪਣੀ ਬੇਟੀ ਨੂੰ ਜਦੋਂ ਇਸ ਤਰੀਕੇ ਦੇਖਿਆ ਕਿ ਪੱਟ ਤੇ ਸੱਟ ਲੱਗੀ ਹੈ, ਪੱਟ ਬੰਨਿਆ ਹੋਇਆ, ਠੋਡੀ ਤੇ ਥੋੜੀ ਸੱਟ ਲੱਗੀ ਹੈ, ਮੋਢੇ ਤੇ ਸੱਟ ਲੱਗੀ ਹੈ, ਤਾਂ ਜ਼ਰੂਰ ਮਾਂ ਪਿਓ ਜਿਹੜਾ ਉਹਨਾਂ ਦਾ ਦਿਲ ਜਿਹੜਾ ਉਹ ਦਹਿਲਦਾ ਹੈ, ਘਬਰਾਉਂਦਾ ਹੈ, ਸਹਿਮ ਬਣਦਾ ਹੈ। ਪਰ ਪ੍ਰਸ਼ਾਸਨ ਇਹਨਾਂ ਦੀ ਹੈਲਪ ਕਰ ਰਿਹਾ ਔਰ ਡਾਕਟਰ ਜਿਹੜੇ ਟ੍ਰੀਟਮੈਂਟ ਕਰ ਰਹੇ, ਔਰ ਜਦੋਂ ਲੜਕੀ ਦੀ ਕੰਡੀਸ਼ਨ ਦੱਸਣ ਵਾਲੀ ਹੋਊਗੀ ਕਿ ਹੋਇਆ ਕੀ ਸੀ, ਉਦੋਂ ਹੀ ਉਹ ਜਵਾਬ ਦੇ ਪਾਊਗੀ। ਬਹੁਤ ਬਹੁਤ ਸ਼ੁਕਰੀਆ।